Khanna ਚ ਨਗਰ ਕੌਂਸਲ ਨੇ ਭਾਰੀ ਪੁਲਿਸ ਫੋਰਸ ਦੀ ਮਦਦ ਨਾਲ ਨਾਜਾਇਜ਼ ਕਬਜ਼ੇ ਹਟਾਏ। ਕਈ ਰੇਹੜੀਆਂ, ਫੜੀਆਂ ਅਤੇ ਖੋਖੇ ਵੀ ਤੋੜੇ ਗਏ, ਜਿਸ ਦਾ ਲੋਕਾਂ ਨੇ ਵਿਰੋਧ ਕੀਤਾ, ਸਰਕਾਰ ਖਿਲਾਫ ਰੋਸ ਜ਼ਾਹਰ ਕੀਤਾ। ਕਈ ਲੋਕਾਂ ਨੂੰ ਪੁਲਿਸ ਚੁੱਕ ਕੇ ਥਾਣੇ ਲੈ ਗਈ। ਮੌਕੇ ਤੇ ਮੌਜੂਦ ਇੱਕ ਬਜ਼ੁਰਗ ਔਰਤ ਨੇ ਰੋਸ ਜ਼ਾਹਰ ਕਰਦੇ ਹੋਏ ਕਿਹਾ ਕਿ
ਚਾਹ ਪਾਣੀ ਵੇਚ ਕੇ ਬੱਚੇ ਪਾਲ लेती। ਨਾਜਾਇਜ਼ ਇਹ ਲੋਗ ਤੰਗ ਕਰਦੇ ਹੈ, ਨਾਜਾਇਜ਼ ਤੰਗ ਕਰਦੇ ਹੈ। ਮੇਰੇ ਸਾਰਾ ਡੈਸਕ ਖੋਖਾ ਤੋੜਤਾ, ਮੇਰੇ ਦੁਕਾਨ ਤੋੜਤੀ।
ਕੀ ਗੱਲ ਹੋ ਗਈ, ਤੁਹਾਨੂੰ ਫੜ ਕੇ ਲੈ ਕੇ ਆ ਰਹੇ ਅੱਜ?
ਸਰ ਜੀ, ਮੈਂ ਕੁਝ ਨਹੀਂ ਕਿਹਾ। ਮੈਨੂੰ ਕਹਿ ਰਿਹਾ, ਮੈਂ ਤਾਂ ਮੈਨੂੰ ਮਿਲ ਕੇ ਗਰੀਬ ਮਾਰ ਹੋ ਜਾ, ਬਸ ਆਹੀ ਗੱਲ।
ਕੀ ਕੀ ਹੋ ਰਿਹਾ?
ਆ ਥੋੜੇ ਥੋੜੇ ਸਾਰੇ
ਭਾਜੀ ਕੋਈ
ਇਹਨਾਂ ਨੂੰ ਮੈਂ ਦਸ ਦਿਨ ਕਹਿ ਲਗਾਤਾਰ ਕਹਿ ਰਹੀ ਹਾਂ, ਦਸ ਦਿਨ ਤੋਂ ਮੇਰੀ ਟੀਮ ਆ ਰਹੀ ਆ ਪੂਰੀ, ਦਸ ਦਿਨ ਤੋਂ ਅਸੀਂ ਕਹਿ ਰਹੇ ਹਾਂ ਤੇ ਵੀ ਆਪਦੇ ਤੁਸੀਂ ਇਹ ਚੱਕ ਲਓ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਚ ਨਗਰ ਕੌਂਸਲ ਨੇ ਭਾਰੀ ਪੁਲਿਸ ਫੋਰਸ ਦੀ ਮਦਦ ਨਾਲ ਨਾਜਾਇਜ਼ ਕਬਜ਼ੇ ਹਟਾਏ। ਕਈ ਰੇਹੜੀਆਂ, ਫੜੀਆਂ ਅਤੇ ਖੋਖੇ ਵੀ ਤੋੜੇ ਗਏ, ਜਿਸ ਦਾ ਲੋਕਾਂ ਨੇ ਵਿਰੋਧ ਕੀਤਾ, ਸਰਕਾਰ ਖਿਲਾਫ ਰੋਸ ਜ਼ਾਹਰ ਕੀਤਾ। ਕਈ ਲੋਕਾਂ ਨੂੰ ਪੁਲਿਸ ਚੁੱਕ ਕੇ ਥਾਣੇ ਲੈ ਗਈ। ਮੌਕੇ ਤੇ ਮੌਜੂਦ ਇੱਕ ਬਜ਼ੁਰਗ ਔਰਤ ਨੇ ਰੋਸ ਜ਼ਾਹਰ ਕਰਦੇ ਹੋਏ ਕਿਹਾ ਕਿ ਉਹ ਖੋਖਾ ਲਗਾ ਕੇ ਆਪਣਾ ਤੇ ਆਪਣੇ ਪਰਿਵਾਰ ਪਾਲ ਰਹੀ ਹੈ। ਅੱਜ ਉਸ ਦੇ ਖੋਖੇ ਨੂੰ ਧੱਕੇ ਨਾਲ ਤੋੜ ਦਿੱਤਾ ਗਿਆ। ਮੇਰੇ ਗਰੀਬ ਨਾਲ ਇਹ ਬਿਲਕੁਲ ਨਾ ਇਨਸਾਫੀ ਹੈ। ਸਰਕਾਰ ਗਰੀਬਾਂ ਦੇ ਰੋਜ਼ਗਾਰ ਢਿੱਡ ਉੱਪਰ ਲੱਤ ਮਾਰ ਰਹੀ ਹੈ। ਉੱਥੇ ਹੀ ਨਗਰ ਕੌਂਸਲ ਤਹਿਬਾਜ਼ਾਰੀ ਵਿੰਗ ਦੀ ਇੰਚਾਰਜ ਪਰਮਜੀਤ ਕੌਰ ਨੇ ਕਿਹਾ ਕਿ ਸ਼ਹਿਰ ਅੰਦਰ ਹੋਏ ਸਾਰੀ ਤਰ੍ਹਾਂ ਦੇ ਨਾਜਾਇਜ਼ ਕਬਜ਼ੇ ਹਟਾਏ ਜਾ ਰਹੇ ਹਨ। ਇਸ ਦੌਰਾਨ ਕੁਝ ਲੋਕਾਂ ਨੇ ਜੋ ਸਰਕਾਰੀ ਡਿਊਟੀ ਵਿੱਚ ਵਿਘਨ ਪਾਇਆ ਹੈ ਤਾਂ ਉਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਜਾਵੇਗੀ।
ਹਾਂ, ਕਿੰਨਾ ਦੇ ਨਾਜਾਇਜ਼ ਤੰਗ ਕਰਦੇ ਆ, ਕਿੰਨਾ ਨਾਜਾਇਜ਼ ਤੰਗ ਕਰਦੇ ਆ। ਹਾਂ ਨਾ, ਕਿੰਨਾ ਨਾਜਾਇਜ਼ ਤੰਗ ਕਰਦੇ ਇਹ। ਆਪ ਤਾਂ ਸਰਕਾਰੀ ਨੌਕਰੀ ਪਾਉਂਦੇ ਹੋ, ਸਾਡਾ ਕਿਹੜਾ ਸਰਕਾਰੀ ਨੌਕਰੀ ਹੈ? ਹਾਂ, ਅਸੀਂ ਤਾਂ ਇੱਥੇ ਕਰਕੇ ਬੱਚੇ ਪਾਲਦੇ ਸੀ। ਛੋਟਾ ਸੀ ਤੇ ਬਸ ਸ਼ੁਰੂ ਦੇਖੀ ਹੋ ਗਈ। ਜੇ ਮੈਂ ਮੇਰੇ ਤੰਬੂ ਤੋੜਿਆ ਨਾ, ਇੱਕ ਨੇ ਮਾਰਨਗੇ, ਇੱਕ ਨੇ ਮਾਰਨਗੇ, ਇੱਕ ਨੇ ਕੁੱਟਣਗੇ, ਇੱਕ ਨੇ ਕੁੱਟਣਗੇ। ਜਿਵੇਂ ਮੇਰੇ ਰੇਹੜੀ ਤੋੜੀ ਆ, ਇੱਕ ਨੇ ਕੁੱਟਣਗੇ। ਹਾਂ, ਇਹਨੂੰ ਬਿਠਾ ਕੇ ਇਹਨਾਂ ਦੇ ਕੰਜਰਾਂ ਨੇ ਗਰੀਬ ਮਾਰ ਕਰਤੀ। ਇਹਨਾਂ ਦਾ ਵੀ ਦਿਲ ਲੱਗੀ ਦੀ ਨਾ ਉਸਨੇ ਹਾਈ ਕੱਢ ਦਿਆ। ਗਰੀਬ ਮਾਰ।
ਜਾਣਨਾ ਨਹੀਂ, ਜਾਣਨਾ ਨਹੀਂ।
ਗਰੀਬ ਮਾਰ ਕਿੱਥੇ ਹੈ? ਗਰੀਬ ਮਾਰ ਕਿੱਥੇ ਹੈ?
ਕੀ ਗੱਲ ਹੋ, ਕਿਸੇ ਨੂੰ ਫੜ ਕੇ ਲੈ ਕੇ ਆ ਰਹੇ ਅੱਜ?
ਸਰ ਜੀ, ਮੈਂ ਕੁਝ ਨਹੀਂ ਕਿਹਾ। ਮੈਨੂੰ ਕਹਿ ਰਿਹਾ, ਮੈਂ ਕਿਹਾ ਮੈਨੂੰ ਮੇਰੇ ਤੇ ਗਰੀਬ ਮਾਰ ਹੋ ਰਿਹਾ, ਬਸ ਆਹੀ ਗੱਲ ਕੀਤੀ।
ਕੀ ਕੀ ਹੋ ਰਿਹਾ?
ਆਹ ਤੋੜੇ ਤੋੜ ਸਾਰੇ ਖੋਖਾ ਅੰਦਰ ਕਰਤਾ ਮੇਰੇ ਸਾਰੇ ਤੋੜ ਸਾਹਮਣੇ ਚੱਲ।
ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜੀ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਮੈਂ ਕਹਿੰਦਾ ਸਰ ਮੈਂ ਬਚਾ ਲਓ ਬਸ।
ਕਹਿੰਦੇ ਸਾਡੇ ਕਿਹੜਾ ਸਰਕਾਰੀ ਨੌਕਰੀ ਆ? ਸਾਡਾ ਅਸੀਂ ਤਾਂ ਇੱਥੇ ਚਾਹ ਪਾਣੀ ਵੇਚ ਕੇ ਬੱਚੇ ਪਾਲਦੇ ਸੀ। ਨਾਜਾਇਜ਼ ਇਹ ਲੋਕ ਤੰਗ ਕਰਦੇ ਆ, ਨਾਜਾਇਜ਼ ਤੰਗ ਕਰਦੇ ਆ। ਮੇਰੇ ਸਾਰਾ ਡੱਚ ਖੋਖਾ ਤੋੜਤਾ, ਮੇਰੇ ਦੁਕਾਨ ਤੋੜਤੀ। ਮੈਂ ਕਿਹੜਾ ਪੱਕੇ ਦੁਕਾਨ ਬਣਾਇਆ ਹੋਇਆ ਸੀ, ਮੈਂ ਤੇ ਇੱਕ ਰੇਹੜੀ ਰੱਖੀ ਹੋਈ ਸੀ, ਉਹ ਤੋੜਤੇ। ਇਹਨਾਂ ਦੇ ਮੇਰਾ ਗੱਲ ਕਰ, ਉਹ ਵੋਟ ਲੈਣਾ, ਕੋਈ ਨਹੀਂ ਬੋਲਦਾ, ਕੋਈ ਨਹੀਂ, ਸਭ ਬਿੱਲੀ ਨੂੰ ਚੁੱਪ ਜਾਂਦੇ ਆ।
ਮੰਗ ਕੀ ਕਰਦੇ ਤੁਸੀਂ ਜੀ?
ਮੈਂ ਕੁਛ ਨਹੀਂ ਕਹਿੰਦੀ ਸੀ। ਮੈਂ ਇੱਥੇ ਔਰ ਚਾਹ ਪਾਣੀ ਵੇਚਦੀ ਸੀ, ਬੱਚੇ ਪਾਲਦੀ ਸੀ, ਮੇਰੇ ਛੋਟੇ ਛੋਟੇ ਦੋ ਬੱਚੇ। ਮੇਰੇ ਕਿਹੜਾ ਸਰਕਾਰੀ ਨੌਕਰੀ ਹੈ ਜੇ ਮੇਰੇ ਕਿਸੇ ਨੇ
ਇਹ ਕਹਿੰਦੇ ਕੋਈ ਨੋਟਿਸ ਵੀ ਦਿੱਤਾ ਸੀਗਾ ਕਹਿੰਦੇ ਤੁਹਾਨੂੰ?
ਮੈਨੂੰ ਕੋਈ ਨੋਟਿਸ ਕੋਈ ਨਹੀਂ ਦਿੱਤਾ ਸੀ। ਮੈਨੂੰ ਆ ਕਿਹਾ ਸੀ ਚੱਕ ਲੋ, ਮੈਂ ਕਿਹਾ ਚੱਕ ਲੈਂਦੀ ਹਾਂ। ਮਾਸੀ ਚੱਕਣ ਹੀ ਆਇਆ ਸੀ, ਇਹ ਚੱਕਣ ਹੀ ਆਇਆ ਸੀ, ਜਿਹੜੇ ਤੋੜ ਤੇ ਚੱਕਣ ਆਇਆ ਸੀ। ਮੈਂ ਮੈਂ ਤਾਂ ਉਹ ਗੱਡੀ ਕਰਨ ਗਈ ਸੀ ਤੇ ਮੈਂ ਗੱਡੀ ਕਰ ਲਿਆ, ਮੈਂ ਮੈਂ ਆਪਣੀ ਰੇੜੀ ਚੱਕ ਕੇ ਲੈ ਜੂੰਗੀ। ਮੇਰੇ ਤਾਂ ਗਰੀਬ ਮਾਰ ਹੋ ਗਏ, ਰੇੜੀ ਤੋੜ ਤੇ ਮੇਰੇ ਤਾਂ ਪੰਦਰਾਂ ਵੀਹ ਹਜ਼ਾਰ ਦਾ।
ਕੀ ਗੱਲ ਹੋ, ਕਿਸੇ ਨੂੰ ਫੜ ਕੇ ਲੈ ਕੇ ਆ ਰਹੇ ਅੱਜ?
ਸਰ ਜੀ, ਮੈਂ ਕੁਝ ਨਹੀਂ ਕਿਹਾ। ਮੈਨੂੰ ਕਹਿ ਰਿਹਾ, ਮੈਂ ਕਿਹਾ ਮੈਨੂੰ ਮੇਰੇ ਤੇ ਗਰੀਬ ਮਾਰ ਹੋ ਰਿਹਾ, ਬਸ ਆਹੀ ਗੱਲ ਕੀਤੀ।
ਕੀ ਕੀ ਹੋ ਰਿਹਾ?
ਆਹ ਤੋੜੇ ਤੋੜ ਸਾਰੇ ਖੋਖਾ ਅੰਦਰ ਕਰਤਾ ਮੇਰੇ ਸਾਰੇ ਤੋੜ ਸਾਹਮਣੇ ਚੱਲ।
ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜੀ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਮੈਂ ਕਹਿੰਦਾ ਸਰ ਮੈਂ ਬਚਾ ਲਓ ਬਸ।
ਵਾਸੀਆਂ ਦਾ ਕਹਿਣਾ ਹੈ ਵੀ ਇਕੱਲੇ ਗਰੀਬਾਂ ਨੂੰ ਹਟਾਈ ਜਾ ਰਿਹਾ, ਜਿਹੜੇ ਪੱਕੇ
ਨਹੀਂ ਜੀ ਨਹੀਂ, ਸ਼ਹਿਰ ਵਾਸੀਆਂ 'ਚ ਨਹੀਂ ਨਹੀਂ ਤੁਸੀਂ ਨਹੀਂ ਜੀ, ਮੈਂ ਸਾਰੇ ਸ਼ਹਿਰ 'ਚ ਨਹੀਂ ਨਹੀਂ ਨਹੀਂ, ਸਾਰੇ ਸ਼ਹਿਰ 'ਚ ਬਰਾਬਰ ਹੋ ਰਿਹਾ ਜੀ।
ਸਾਲਾਂ ਤੋਂ ਉਹਨਾਂ ਨੂੰ ਹੱਥ ਹੀ
ਜਾ ਕੇ ਤੁਸੀਂ ਕਦੇ ਵੀ ਮੇਰੇ ਨਾਲ ਚੱਲਿਓ, ਸਾਰਾ ਸ਼ਹਿਰ ਬਰਾਬਰ ਹੋ ਰਿਹਾ। ਮੈਂ ਕਿਸੇ ਗਰੀਬ ਅਮੀਰ ਦੀ ਉਹ ਨਹੀਂ ਕਰ ਰਹੀ, ਸਾਰਾ ਸ਼ਹਿਰ ਬਰਾਬਰੀ 'ਚ ਚਕਵਾ।
ਸਰ, ਅਮਲੋਹ ਰੋਡ ਸਾਰਾ ਰੋਜ਼ ਜਾਂਦੇ ਆ, ਬਾਜ਼ਾਰ ਜਾਂਦੇ ਆ ਤੇ ਸਿਟੀ ਵਨ, ਸਿਟੀ ਟੂ ਸਾਰੇ ਹੀ ਜਾ ਰਹੇ ਆ ਮਤਲਬ।
ਮੈਡਮ, ਜਿਸ ਤਰ੍ਹਾਂ ਆਪਾਂ ਕੋਈ ਕਬਜ਼ੇ ਹਟਾਉਂਦੇ ਆ, ਇਹਨਾਂ ਨੂੰ ਕੋਈ ਨੋਟਿਸ ਵਗੈਰਾ ਪਹਿਲਾਂ ਦਿੰਦੇ ਹਾਂ ਆਪਾਂ ਜੀ ਕੋਈ?
ਇਹਨਾਂ ਨੂੰ ਮੈਂ ਦਸ ਦਿਨ ਤੋਂ ਕਹਿ ਲਗਾਤਾਰ ਕਹਿ ਰਹੀ ਹਾਂ, ਦਸ ਦਿਨ ਤੋਂ ਮੇਰੀ ਟੀਮ ਆ ਰਹੀ ਆ ਪੂਰੀ, ਦਸ ਦਿਨ ਤੋਂ ਅਸੀਂ ਕਹਿ ਰਹੇ ਹਾਂ ਤੇ ਵੀ ਆਪਦੇ ਤੁਸੀਂ ਇਹ ਚੱਕ ਲਓ, ਇਹ ਨਹੀਂ ਮੰਨੇ।
ਤੇ ਮੈਮ, ਇਹ ਕੱਚੇ ਦੇ ਨਾਲ ਪੱਕੇ ਕਬਜ਼ੇ ਵੀ ਹਟਵਾਏ ਜਾ ਰਹੇ ਕਿ ਕੱਚੇ ਹਟਾਏ ਜਾ ਰਹੇ ਹਨ ਜੀ?
ਅੱਜ ਤਾਂ ਇਹੀ ਹਟਵਾਏ ਜਾ ਰਹੇ ਨੇ ਜੀ, ਫਿਰ ਜਿਹੜੇ ਪੱਕੇ ਕੀਤੇ ਹੋਏ ਨੇ ਉਹ ਵੀ ਹਟਵਾ, ਸਾਰੇ ਜਿਹੜੇ ਨਜਾਇਜ਼ ਇੰਕਰੋਚਮੈਂਟ ਆ ਸ਼ਹਿਰ 'ਚ, ਮਤਲਬ ਸਰਕਾਰੀ ਜਗ੍ਹਾ 'ਚ, ਉਹ ਹਟਾ ਦਿੱਤੀ।